ਲਖਮੀਰ ਵਾਲੇ under fourteen ਦੇ ਜਿਹੜਾ ਮੈਚ ਹੋ ਰਿਹਾ ਤੇ ਨਾਲੇ ਉਧਰੋਂ ਅੱਜ ਫਾਈਨਲ ਮੈਚ ਆ Akkanwali ਦਾ ਲਖਮੀਰ ਵਾਲੇ। ਤੇ ਤੁਹਾਨੂੰ ਕੁਝ ਕੁ ਟਾਈਮ ਸਮੇਂ ਦੇ ਵਿੱਚ, ਕੁਝ ਕੁ ਮਿੰਟਾਂ ਵਿੱਚ ਅਸੀਂ ਮੈਚ ਦਿਖਾਉਣ ਜਾ ਰਹੇ ਹਾਂ। ਉਹਦੇ ਲਾਈਵ ਮੈਚ ਚੱਲੂਗਾ। ਇਹ ਹੈਗਾ ਮੈਚ ਜ਼ੋਨ ਦੇ ਮੈਚ ਨੇ ਆ। ਲਖਮੀਰ ਵਾਲੇ ਤੁਹਾਨੂੰ ਇੱਕ ਦੋ ਮਿੰਟਾਂ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ। ਸਾਡੇ ਬਿਲਕੁਲ ਇੱਧਰ ਤੁਹਾਨੂੰ ਗਰਾਊਂਡ ਵੀ ਦਿਖਾਉਣੇ ਆ। ਆਹ ਵੇਖ ਸਕਦੇ ਹੋ ਤੁਸੀਂ, ਬੱਚਿਆਂ ਦੀ ਬਿਲਕੁਲ ਤਿਆਰੀ ਹੈ। ਇੱਧਰ ਪੀਟੀ ਸਾਹਿਬ ਨੇ ਤੇ ਇੱਧਰ ਤਿਆਰੀ ਹੋ ਚੁੱਕੀ ਹੈ। ਮੈਚ ਦੋ ਮਿੰਟ ਦੋ ਤਿੰਨ ਮਿੰਟਾਂ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ। ਸਾਡੇ ਸੁਖਵਿੰਦਰ ਸਿੰਘ ਜੀ ਪੀਟੀ, ਉਹਨਾਂ ਨਾਲ ਵੀ ਗੱਲ ਕਰਾਉਣੇ ਆ। ਆਇਓ ਜੀ ਸਰ, ਦੋ ਕੁ ਮਿੰਟ। ਸੁਖਵਿੰਦਰ ਸਿੰਘ ਜੀ ਪੀਟੀ, ਜਿਹੜੇ ਐਟ ਏ ਟਾਈਮ ਜੱਜ ਵੀ ਨੇ, ਟਾਈਮ ਕੀਪਰ ਔਰ ਜੱਜ ਨੇ, ਇਹ ਦੱਸਣਗੇ ਸਾਰੀ ਬਾਕੀ ਜਾਣਕਾਰੀ।
ਹਾਂ ਕਰਨ ਕੀ ਹਾਲ ਕਿਵੇਂ?
ਆਓ ਜੀ ਸਰ।
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਸਰ?
ਕੀ ਹਾਲ ਹੈ?
ਤੇ ਕਿੱਥੋਂ ਦਾ ਮੈਚ ਕਿਵੇਂ ਕੁਛ
ਹਾਂਜੀ, ਇਹ ਨਹੀਂ ਜ਼ੋਨ ਦਾ ਜਿਹੜਾ ਅੱਜ ਲਾਸਟ ਦਾ ਮੈਚ ਹੈ, under fourteen final match ਹੈ Akkanwali ਤੇ ਡੇਲੂਆਂ।
ਦੇਖ ਲਓ।
ਹਾਂ, ਹੁਣ ਫਸਟ ਇਨਿੰਗ ਲੱਗ ਗਈ, ਇਹਦੇ ਵਿੱਚ Akkanwali ਨੇ ਜਿਹੜੇ ਹੈ ਉਹਨੇ ਚਾਰ ਆਊਟ ਕਰਿਆ ਹੈ। ਹੁਣ ਸੈਕੰਡ ਇਨਿੰਗ ਹੈ ਜਿਹੜੀ, ਉਹ ਰਨਿੰਗ Akkanwali ਦੀ ਹੈ ਤੇ ਡੇਲੂਆਣਾ ਬੈਠਾ।
ਇੱਕ ਤੁਸੀਂ ਹੋਰ ਦੇਖਣ ਨੂੰ ਜਾਣਕਾਰੀ ਮਿਲੂਗੀ, ਇਹਦੇ ਵਿੱਚ ਛੋਟੇ ਛੋਟੇ ਬੱਚਿਆਂ ਦੇ ਵਿੱਚ ਕਿੰਨਾ ਇੰਟਰਸਟ ਹੁੰਦਾ ਹੈ ਜਿੱਤਣ ਦਾ। ਆਪੋ ਆਪਣਾ ਪੂਰਾ ਕੰਪੀਟੀਸ਼ਨ ਬਣਿਆ ਹੋਇਆ, ਤੁਸੀਂ ਕੰਪੀਟੀਸ਼ਨ ਪੂਰਾ ਬਣਿਆ ਹੋਇਆਗਾ, ਤੁਸੀਂ ਆ ਕੇ ਮੈਚ ਦੇਖ ਸਕਦੇ ਹੋ। ਆਜੋ ਤੁਹਾਨੂੰ ਮੈਚ ਦਿਖਾਉਣ।
ਲੈ ਕੱਟ ਦੀ ਨਾ ਚੱਲੀ ਜਾਂਦੇ। ਛਾਵੇਂ ਖੜੀ ਆ ਇੱਥੇ।
ਆ ਜਾਓ ਉਧਰ,
ਉਹ ਉਧਰ ਚੱਲਦੇ ਆ ਮਾਸਟਰਾਂ ਕੋਲ ਉੱਥੇ। ਉਹ ਉਧਰ ਚੱਲਦੇ ਆ ਮਾਸਟਰਾਂ ਕੋਲ।
ਆ ਜਾਓ।
ਓਏ ਟਿੱਡੇ ਪਰਾਂ ਹੋ ਯਾਰ।
ਉਹ ਦੋਨਾਂ ਕਰਦੇ ਸਾਹਮਣੇ ਬੈਠ ਕੇ ਉੱਥੋਂ ਵਧੀਆ, ਉੱਥੋਂ ਪਤਾ ਲੱਗੂ।
ਹੈਂ,
ਉਹ ਬੈਠੇ, ਦਸ ਮਿੰਟਾਂ ਦੀ ਗੱਲ ਆ, ਉਹ ਉੱਥੇ ਬੈਠ।
ਕਿੱਥੋਂ? ਇੱਕ ਮਿੰਟ, ਇੱਕ ਮਿੰਟ।
ਨਹੀਂ ਤੂੰ ਲੰਮੇ ਪੈ, ਮੈਂ ਕਰ ਮੈਂ ਕਰ
ਕਿਵੇਂ ਕਿਵੇਂ ਬੋਲੀ ਚੱਲ, ਵਿੱਚ ਵਿੱਚ ਬੋਲੀ ਚੱਲ।
ਇੱਥੇ ਬੈਠੇ। ਛੋਟੇ ਛੋਟੇ ਬੱਚਿਆਂ ਦਾ ਪੂਰਾ ਇੰਟਰਸਟ ਆ, ਵੇਖੋ ਖੋ ਖੋ ਦੇ ਵਿੱਚ। ਤੁਹਾਨੂੰ ਕਦੇ ਕਦੇ ਇਹ ਮੈਚ ਵੇਖਣ ਨੂੰ ਮਿਲਦੇ ਆ। ਉਧਰੋਂ Akkanwali ਦਾ ਸਹਿਜਦੀਪ ਦਾ ਵੀਰ ਜਿਹੜਾ ਰਨਰ ਚ ਆ ਇਸ ਟਾਈਮ, ਇਧਰੋਂ ਡੇਲੂਆਣੇ ਦਾ ਮੁੰਡਾ ਗਾ, ਦੇਖ ਰਨਰ ਦੇ ਵਿੱਚ ਭੱਜ ਰਿਹਾ, ਉਧਰੋਂ Akkanwali ਦਾ ਮੁੰਡਾ। ਤੁਸੀਂ ਵੇਖ ਸਕਦੇ ਹੋ ਮੈਚ ਦੇ ਵਿੱਚ ਪੂਰਾ ਛੋਟਾ ਜਿਹਾ ਮੁੰਡਾ ਸਾਰੇ।
ਤੇ ਇੱਧਰ ਜਿਹੜੇ ਕੋਚ ਸਾਹਿਬਾਨ ਨੇ, ਦੇਖੋ।
ਇਹਨੂੰ ਬੱਚੀ ਨੂੰ ਪਰਾਂ ਕਰੀ, ਇਹਨੂੰ ਪਰਾਂ ਕਰੀ ਬੱਚੀ ਨੂੰ।
ਬੱਚੀ ਸਾਈਡ ਤੇ। ਉਧਰ ਬੱਚੇ ਵੀ ਤਾੜੀਆਂ ਮਾਰ ਰਹੇ ਨੇ, ਛੋਟੇ ਛੋਟੇ ਬੱਚਿਆਂ ਦਾ ਜਿਹੜਾ ਇੰਟਰਸਟ ਹੈ ਜਿੱਤਣ ਤੇ। ਦੇਖੋ, ਉਧਰੋਂ ਖਾਨ ਲਖਮੀਰ ਵਾਲਾ ਜਿਹੜਾ ਕੋਚਿੰਗ ਦਿੰਦਾ ਹੈ, ਡਾਉਣਾ ਨਿਕਲਿਆ ਖੜਿਆ ਉਹ ਵੀ ਮੁੰਡਾ। ਤੇ ਉਧਰ ਦੇਖੋ, ਜਿਹੜੇ ਬੈਠੇ ਰਨਰ ਦੇ ਵਿੱਚ ਅੱਕਾਂ ਵਾਲੀ ਦਾ ਮੁੰਡਾ ਭੱਜ ਰਿਹਾ। ਦੇਖੋ, ਹਜੇ ਡਾਈ ਲੱਗੀ ਨਹੀਂ, ਇਹਨੂੰ ਕਹਿੰਦੇ ਆ ਗਰਾਊਂਡ ਆਈ
ਚੱਕ ਕੇ ਕਰ ਲਾ ਪੱਟ ਕੇ, ਕੋਲੇ ਕਰ ਲਾ ਪੱਟ ਕੇ।
ਹੈ। ਹਜੇ ਤੱਕ ਆਊਟ ਨਹੀਂ ਹੋਇਆ,
ਚੱਲੀ ਜਾਂਦਾ ਮੈਂ ਵਿੱਚ ਚੱਲੀ ਜਾਂਦਾ, ਦੱਬ ਦੇ ਦਿੱਤਾ। ਮੈਂ ਤਾਂ ਬੰਦ ਕਰੀ ਖੜਾ ਤਾਂ ਫਿਰ ਇੱਕ ਮਿੰਟ।
ਉਧਰੋਂ
ਇਹਦੇ ਚ ਆਪ ਕੱਢ ਕੇ ਲਾ ਫਿਰ ਇੱਕ ਮਿੰਟ। ਮਾੜੀ ਮਾੜਾ
ਆਊਟ ਹੋ ਚੁੱਕਿਆ।
ਆ ਫੜਾ ਦੇ ਮੈਨੂੰ, ਕੱਢ ਕੇ ਆ ਫੜਾ ਦੇ।
ਇਧਰ ਨੂੰ ਉੱਧਰ ਨੂੰ ਹਾਂ, ਦੇਖੋ, ਨਾਈਟੀ ਇੱਕ ਆਊਟ ਹੋ ਚੁੱਕਿਆ। ਦੇਖੋ, ਦੇਖੋ, ਇਹ ਮੈਚ ਬਾਸਮਾ ਬਿਲਕੁਲ। ਛੋਟਾ ਜਿਹਾ ਜਵਾਨ, ਦੇਖੋ, ਅਗਲਾ ਮੈਚ ਵੀ ਅਸੀਂ ਪੇਜ ਤੇ ਹੀ ਕਰਾਂਗੇ। ਦੇਖੋ ਟੱਚ, ਦੇਖੋ ਅਜੇ ਜੱਜਮੈਂਟ ਕੀ ਦਿੰਦਾ ਰੈਫਰੀ। ਉਧਰ ਅਵਤਾਰ ਸਿੰਘ ਜੀ ਆਪਣੇ ਅੱਕਾਂ ਵਾਲੀ ਦੇ ਜੋ ਉਧਰ ਅਵਤਾਰ ਸਿੰਘ ਬੰਦਾ ਰਨਰ ਆਊਟ ਕਰ ਗਿਆ ਮੁੰਡਾ ਟੱਚ ਛੋਟਾ ਜਿਹਾ, ਦੇਖੋ ਜਿਵੇਂ ਨੌ ਸੱਤ ਸਾਲ ਦਾ, ਨੌ ਦਸ।
ਦੇਖੋ ਮੈਚ ਪੂਰਾ ਮੈਚ। ਉਧਰ ਸੁਖਵਿੰਦਰ ਸਿੰਘ ਜੀ ਪੀਟੀ ਜੋ ਸਾਈਡ ਤੇ ਖੜੇ ਨੇ, ਸਾਰੇ ਟੀਚਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਲੱਗ ਲੱਗ ਇਹ ਛੋਟਾ ਜਿਹਾ ਬਹੁਤ ਦੋ ਮੁੰਡੇ ਨੇ ਟੱਚ ਕਰਿਆ, ਦੋ ਟੱਚ ਕਰ ਸਾਰੇ ਟੀਚਰ ਨਹੀਂ ਨੋ ਡਾਈ ਪੂਰਾ। ਦੇਖੋ ਉਧਰ ਬੋਲਟ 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 ਮੁੰਡੇ ਦਾ ਸਾਹਾਂ ਦੇ ਵਿੱਚ ਸਾਹ ਉੱਪਰ। ਦੇਖੋ ਚੱਕ ਆਊਟ ਨਹੀਂ ਹੋਇਆ ਹਜੇ। ਦੇਖੋ ਆਊਟ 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 ਦੇ ਚੁੱਕਿਆ। ਦੇਖੋ ਆਏ ਹੋਏ, ਮੈਚ ਸਮਾਪਤ ਹੋ ਚੁੱਕਿਆ। ਵਿਨਰ ਵੀ ਪੁੱਛਦੇ ਆ ਕਿਹੜਾ
ਪਹਿਲੇ ਰਾਉਂਡ ਦਾ, ਦੂਜੇ ਰਾਉਂਡ ਦਾ।
ਨਾ। ਆਪਾਂ ਸੁਖਵਿੰਦਰ ਸਿੰਘ ਪੀਟੀ ਨਾਲ ਆ ਜਾ, ਆ ਜਾ ਅੱਜ ਸਾਨੂੰ ਸੁਖਵਿੰਦਰ ਸਿੰਘ ਪੀਟੀ ਦੱਸਣਗੇ। ਆ ਸਰ ਵਿਨਰ ਦੱਸੋ ਜੀ ਕੌਣ ਹੈ ਜੀ?
ਹਾਫ ਦਾ ਹੋਇਆ।
ਹਾਫ ਦਾ ਵਿਨਰ
ਹਾਂ, ਹਾਫ ਦਾ ਵਿਨਰ ਤਾਂ ਹਜੇ ਲਖਮੀਰ ਹਵਾਡੇ ਲਾਉਣਾ ਹੀ ਹੈ।
ਡੇਲੂਆਣਾ ਜੀ, ਡੇਲੂਆਣਾ ਜੀ।
ਹਾਂ।
ਉਧਰ ਮੈਚ ਸ਼ੁਰੂ ਚੱਲ ਰਿਹਾ ਹੈਗਾ ਤੇ ਉਹਦੇ ਵਿੱਚ ਡੇਲੂਆਣਾ ਜਿਹੜੀ ਵਿਨਰ ਐਟ ਏ ਟਾਈਮ। ਬੱਚੇ ਅੱਜ ਤੁਹਾਨੂੰ ਦਿਖਾਉਣੇ ਆ, ਬੱਚੇ ਦਾ ਪੂਰੇ ਦਮੋਂ ਨਿਕਲੇ ਹੋਏ ਆ, ਇਹ ਅੱਕਾਂ ਵਾਲੀ ਦੀ ਟੀਮ। ਉਧਰ ਸੁਖਵਿੰਦਰ ਸਿੰਘ ਜੀ ਪੀਟੀ ਦਿਖਾਈ ਮਾੜੇ। ਸੁਖਵਿੰਦਰ ਸਿੰਘ ਦੂਰ ਹੋ ਜਾ। ਬੰਦੇ ਨੇ ਟਾਈਮ ਦੇਖੋ ਕਿੰਨਾ ਜ਼ੋਰ ਲੱਗਿਆ ਹੋਇਆ। ਦੋ ਕੁ ਮਿੰਟਾਂ ਬਾਅਦ ਵਿੱਚ ਤੁਹਾਨੂੰ ਫੇਰ ਦੁਬਾਰਾ ਮੈਚ ਦਿਖਾਵਾਂਗੇ। ਇਹ ਹਾਫ ਟਾਈਮ ਦੇ ਸਕੋਰ ਸੀ ਜਿਹਦੇ ਵਿੱਚ ਡੇਲੂਆਣਾ ਜੇਤੂ ਰਹੀ ਹੈ ਹਾਲੇ ਤੱਕ। ਡੇਲੂਆਣਾ ਡੇਲੂਆਣਾ ਜੇਤੂ ਰਹੀ ਹੈ। ਉਸ ਤੋਂ ਬਾਅਦ ਤੇਰਾ ਕੀ ਨਾਮ ਮੁੰਡੇ ਹੈਂ? ਇਹ ਮੁੰਡਾ ਕਰਨ ਅੱਕਾਂ ਵਾਲੀ ਦਾ, ਇਹ ਵੀ ਰਨਰ ਦੇ ਵਿੱਚ ਸੀ ਫਸਟ ਟੋਲੀ ਦੇ ਵਿੱਚ। ਅਸੀਂ ਦੋ ਮਿੰਟ ਦਾ ਬ੍ਰੇਕ ਲੈਂਦੇ ਹਾਂ, ਉਸ ਤੋਂ ਬਾਅਦ ਫੇਰ ਮੈਚ ਸ਼ੁਰੂ ਹੋਊਗਾ। Thank you ਜੀ।